ਉਹ ਆ ਗਏ ਬਘੇਲਾ ਜੀ, ਬਘੇਲਾ ਜੀ ਆ ਗਏ ਜਿਹੜੇ ਸਾਡੇ ਕੱਪੜੇ ਸਿਉਂਦੇ ਆ। ਸਾਹਮਣੇ ਆ ਗਿਆ ਏਟੀਐਮ।
ਤਿੰਨ ਮਿੰਟ ਝੁੱਲੇ ਦੇਣੇ।
ਇਹ ਚੱਕਰ ਚੜ ਜਾਣਗੇ ਇਹਨੂੰ ਤਿੰਨ ਮਿੰਟ। ਉਹ ਵੇਖ ਟਾਈਮ ਲੈ ਚੱਕਰ ਚੜ ਜਾਣ। ਜੂਸ ਵਾਲੀ ਮਸ਼ੀਨ ਦੇਖ ਲਿਆ ਕਿਨੂੰ ਜੂਸ ਕੱਢ ਕੇ ਪੀ ਲਿਆ ਹੁਣ ਬਸ ਸਮਰ ਲੱਗਿਆ ਪਿਆ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸੋ ਅੱਜ ਟਾਈਮ ਹੋ ਗਿਆ ਹੁਣ ਪੌਣੇ ਇੱਕ ਹੋ ਗਿਆ, ਸਾਢੇ ਬਾਰਾਂ ਪੌਣੇ ਇੱਕ ਹੋ ਚੁੱਕਿਆ। ਅੱਜ ਦਾ ਵਲੌਗ ਹੁਣ ਸ਼ੁਰੂ ਕਰਨ ਲੱਗੇ ਹਾਂ। ਹੁਣ ਮੰਡੀ ਚੱਲੇ ਹਾਂ, ਸੋ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਕੀ ਬਣਦਾ। ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕਰਾਈਬ ਕਰ ਦਿਓ। ਕੱਪੜੇ ਸਿਉਂ ਰਹੀ ਹੈ, ਪੱਖਾ ਲਾਇਆ ਮਗਰੋਂ, ਗਰਮੀ ਲੱਗਦੀ ਹੈ, ਏਸੀ ਛੱਡ ਕੇ ਬਹਿ ਜਾ। ਕੱਪੜੇ ਸਿਉਂ ਰਹੀ ਹੈ। ਸਾਡੀ ਫਰਿੱਜ ਦੇਖੋ ਭਰੀ ਪਈ ਹੈ ਸਮਾਨ ਨਾਲ ਸਾਰੀ। ਪੰਜਾਬੀਆਂ ਦੀ ਖਾਸੀਅਤ ਹੁੰਦੀ ਹੈ ਸਾਰਾ, ਭਾਵੇਂ ਕਿੰਨੀਆਂ ਅਲਮਾਰੀਆਂ ਹੋਣ ਘਰੇ, ਕਿੰਨਾ ਹੀ ਸਮਾਨ ਹੋਵੇ ਆਪਣੇ ਰੱਖਣ ਨੂੰ, ਅਲਮਾਰੀਆਂ ਕੁਝ ਵੀ ਹੋਵੇ, ਪਰ ਪੰਜਾਬੀਆਂ ਦੀ ਫਰਿੱਜ ਜਿਹੜੀ ਹੁੰਦੀ ਹੈ ਸਮਾਨ ਨਾਲ ਭਰੀ ਹੁੰਦੀ ਹੈ। ਕਿਹਦੇ ਕਿਹਦੇ ਘਰੇ ਐ ਹੁੰਦਾ ਦੱਸਿਓ ਕਮੈਂਟ ਕਰਕੇ ਜ਼ਰੂਰ। ਸੋ ਹੁਣ ਚੱਲਦੇ ਹਾਂ ਮੰਡੀ। ਗੱਡੀ ਸਾਫ਼ ਹੈ, ਥੋੜ੍ਹੀ ਜਿਹੀ ਸਾਫ਼ ਕਰ ਲੈਂਦੇ ਹਾਂ ਸਟਾਰਟ ਕਰਕੇ। ਲਓ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈ ਕੇ ਮਾਰਤੀ ਸੈਲਫ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ। ਹੁਣ ਇਹਨੂੰ ਸਾਫ਼ ਕਰ ਲਈਏ। ਗੱਡੀ ਨੂੰ ਸਾਫ਼ ਕਰਕੇ ਤੁਰਨਾ ਚਾਹੀਦਾ ਹਮੇਸ਼ਾ। ਅਸੀਂ ਕਈ ਵਾਰ ਉਵੇਂ ਤੁਰ ਪੈਂਦੇ ਹਾਂ, ਕਾਹਲੀ ਹੁੰਦੀ ਹੈ ਨਾ। ਲਓ ਜੀ, ਗੱਡੀ ਹੋ ਗਈ ਸਾਫ਼, ਏਸੀ ਛੱਡ ਦਈਏ। ਸਮਰ ਦੇ ਚੋਲੇ ਆ ਥੋੜ੍ਹੇ ਜਿਹੇ ਖਰਾਬ ਹੋ ਗਏ, ਸਹੀ ਕਰਵਾ ਕੇ ਲਿਆਉਣੇ ਆ। ਥੋੜ੍ਹੇ ਚੋਲੇ ਉੱਚੇ ਹੋ ਗਏ, ਉੱਚੇ ਸਿਉਂ ਤੇ, ਇਸ ਕਰਕੇ ਥੋੜ੍ਹੇ ਨੀਵੇਂ ਕਰਾਉਣੇ ਆ। ਰੱਖ ਲਏ ਵਿੱਚ। ਸੋ ਗੁਰਮੁਖ ਪਿਆਰਿਓ, ਤੁਰ ਪਏ ਆ ਮੰਡੀ ਵੱਲ ਨੂੰ। ਪਹਿਲਾਂ ਜਾਣਾ ਏਟੀਐਮ, ਫਿਰ ਕਿਸੇ ਆਪਾਂ ਵਾਪਸ ਆਉਣਾ, ਚੋਲੇ ਫੜਾ ਕੇ ਥੋੜ੍ਹਾ ਜਿਹਾ ਹੋਰ ਕੰਮ ਕਰਕੇ ਫਿਰ ਆਪਾਂ ਵਾਪਸ ਆ ਜਾਣਾ। ਸ਼ੀਸ਼ਾ ਸਾਫ਼ ਕਰ ਲਈਏ ਥੋੜ੍ਹਾ ਜਿਹਾ, ਪਾਣੀ ਆ ਰਿਹਾ ਹੈ ਤੇ ਸ਼ੀਸ਼ਾ ਸਾਫ਼ ਹੋ ਗਿਆ ਬਹੁਤ ਜ਼ਿਆਦਾ ਵਧੀਆ। ਗਰਮੀ ਕਾਫੀ ਹੈ, ਮੈਂ ਕਿਹਾ ਹੁਣੇ ਜਾ ਆਉਂਦੇ ਆ, ਫਿਰ ਸ਼ਾਮ ਨੂੰ ਡਿਊਟੀ ਜਾਣਾ ਚਾਰ ਤੋਂ ਛੇ, ਫਿਰ ਟਾਈਮ ਨਹੀਂ ਲੱਗਣਾ। ਤੇ ਹੁਣ ਟਾਈਮ ਸੀ, ਹੁਣ ਮੰਡੀ ਜਾ ਕੇ ਆਉਂਦੇ ਆ। ਆ ਸਾਡੇ ਪਿੰਡ ਦੇ ਪਲਾਟ ਪਏ ਖਾਲੀ। ਸਾਡੇ ਪਿੰਡ ਦਾ ਹਾਲ ਦੇਖੋ, ਗਲੀਆਂ ਕੱਚੀਆਂ ਹੈ ਸਾਡੇ ਪਿੰਡ, ਕੱਚੀਆਂ ਗਲੀਆਂ, ਮਿੱਟੀ ਉੱਡ ਰਹੀ ਹੈ ਬਹੁਤ ਜ਼ਿਆਦਾ। ਪਿੰਡਾਂ ਦਾ ਇਸੇ ਤਰ੍ਹਾਂ ਦਾ ਹੀ ਹਾਲ ਹੁੰਦਾ ਹੈ, ਪਰ ਜਿਵੇਂ ਦਾ ਵੀ ਹੈ ਸਾਡਾ ਪਿੰਡ ਬਹੁਤ ਵਧੀਆ ਹੈ, ਬਹੁਤ ਸੋਹਣਾ ਲੱਗਦਾ ਸਾਨੂੰ ਸਾਡਾ ਪਿੰਡ ਜੀ। ਪਿੰਡ ਚ ਆ ਕੇ ਹੀ ਲੱਗਦਾ, ਕਿਤੇ ਚੱਲ ਜਾਈਏ ਕਿਤੇ ਜੀ ਨਹੀਂ ਲੱਗਦਾ, ਜਿਹੜਾ ਪਿੰਡ ਆਪਣੇ ਘਰ ਆ ਕੇ ਜੀ ਲੱਗਦਾ ਕਿਤੇ ਵੀ ਨਹੀਂ ਲੱਗਦਾ। ਪਿੰਡ ਵਰਗੀ ਮੌਜ ਪਿੰਡ 'ਚ ਹੀ ਹੁੰਦੀ ਹੈ। ਆ ਗੁਰੂ ਘਰ ਹੈ ਸਾਡੇ ਪਿੰਡ ਦਾ।
ਸੋ ਪਹਿਲਾਂ ਦੇ ਦਿੰਦੇ ਆ ਕੱਪੜੇ ਸੈੱਟ ਹੋਣੇ ਸਮਰ ਹੋਣਾ ਦੇ, ਫੇਰ ਚੱਲਦੇ ਆ ਬਾਜ਼ਾਰ। ਪਹਿਲਾਂ ਕੱਪੜੇ ਦੇ ਹੀ ਜਾਂਦੇ ਆਂ ਦੀ ਲੰਘਦੇ, ਫਿਰ ਬਾਜ਼ਾਰ ਚੱਲਦੇ ਆ। ਉਹ ਆ ਗਏ ਬਘੇਲਾ ਜੀ, ਬਘੇਲਾ ਜੀ ਆ ਗਏ ਜਿਹੜੇ ਸਾਡੇ ਕੱਪੜੇ ਸਿਉਂਦੇ ਆ। ਲਓ ਜੀ ਵਾਹਿਗੁਰੂ, ਤੁਸੀਂ ਆਪਦੇ ਹਿਸਾਬ ਨਾਲ ਵੇਖ ਲਓ, ਦੋ ਦੋ ਇੰਚ ਕਰ ਦਿਓ।
ਕਿੰਨੇ ਨੀਵੇਂ ਕਰਾਂ? ਖੁੱਲ੍ਹਾ ਹੀ ਸਹੀ ਹੈ ਦੋਨਾਂ ਦੇ?
ਖੁੱਲੇ ਸਹੀ ਹੈ, ਸਮਰ ਦੇ ਥੋੜਾ ਜਿਹਾ ਔਖਾ ਹੁੰਦਾ ਉਵੇਂ ਤਾਂ, ਦੂਜੇ ਦੇ ਸਹੀ ਹੈ।
ਬਸ ਠੀਕ ਹੈ। ਅੱਛਾ, ਬਸ ਠੀਕ ਹੈ। ਦੂਜੇ ਦਾ ਜ਼ਿਆਦਾ ਸੀ, ਉਹਦਾ ਹੋਰ ਵੱਢਣਾ ਨਾ, ਉਹਦਾ ਹੋਰ ਵੀ ਬਣਾਉਣਾ ਨਾ, ਉਹਦਾ ਨੀਵਾਂ ਰੱਖਦਾ ਚਾਰ ਉਂਗਲਾਂ ਹੋਰ,
ਹੈਂ? ਹਾਂ, ਚਾਰ ਉਂਗਲਾਂ ਦੋ ਇੰਚ, ਦੋ ਇੰਚ ਕਰ ਦਿਓ।
ਉਹਦਾ ਵੀ ਤਿੰਨ ਹੀ ਕਰਨਾ, ਜਵਾਕ ਵਧਣੀ ਹੈ ਮੁੜ ਕੇ ਫਿਰ।
ਹਾਂ, ਕਰ ਦਿਓ ਕਰ ਦਿਓ ਕਰ ਦਿਓ, ਤੁਸੀਂ ਆਪਦੇ ਹਿਸਾਬ ਨਾਲ ਕਰ ਦਿਓ।
ਠੀਕ ਹੈ, ਠੀਕ ਹੈ।
ਲੈ ਗਏ ਕੱਪੜੇ, ਹੁਣ ਆਪਾਂ ਚੱਲਦੇ ਆਂ, ਹੁਣ ਆਪਾਂ ਚੱਲਦੇ ਆਂ ਬਾਜ਼ਾਰ। ਗੱਡੀ ਬੈਕ ਹੀ ਕਰ ਰਹੇ ਆ ਇੱਥੋਂ, ਕੋਈ ਮਗਰ ਹੋਵੇ ਨਾ। ਗੱਡੀ ਦੇ ਵਿੱਚੋਂ ਪਿਛਲੇ ਟਾਇਰ 'ਚ ਥੋੜੀ ਥੋੜੀ ਆਵਾਜ਼ ਆ ਰਹੀ ਆ ਕਰੜ ਕਰਦੀ, ਉਹ ਵੀ ਸੈੱਟ ਕਰਵਾਉਣੀ ਆ ਏਟੀਐਮ ਜਾ ਕੇ। ਉਦੋਂ ਬਾਅਦ ਇਹ ਗੱਡੀ ਦਿਖਾ ਕੇ ਥੋੜੀ ਜੀ। ਸਾਹਮਣੇ ਆ ਗਿਆ ਏਟੀਐਮ, ਪੈਸੇ ਕਢਵਾ ਲਏ ਆ, ਹੁਣ ਆਪਾਂ ਚੱਲਦੇ ਆ ਵਾਪਸ ਘਰ ਨੂੰ। ਦਾਣਾ ਮੰਡੀ 'ਚ ਹੈ ਏਟੀਐਮ, ਉਹ ਸਾਹਮਣੇ ਹੋ ਰਿਹਾ, ਪਿੱਛੇ ਕੁਛ ਹੈ ਨਹੀਂ। ਉਹ ਖੜਕਾ ਜਿਹਾ ਬਹੁਤ ਕਰਦੀ ਹੈ ਉਹ ਨਾ, ਉਹ ਕਰਦੀ ਹੈ ਸ਼ੋਕਰ ਨਹੀਂ ਹੁੰਦਾ ਮਗਰ। ਹੁਣ ਚੱਲਦੇ ਆ ਘਰ, ਕੁਛ ਖਾਣੇ ਆ, ਹੋਰ ਕੁਛ ਨਹੀਂ ਖਾਣਾ, ਕੁਲਫੀ ਖਾਣੀ ਆ ਬਸ। ਇੱਕ ਕੁਲਫੀ ਲੈ ਕੇ ਆਂਦੀ ਹੈ, ਹੋਰ ਕੁਛ ਨਹੀਂ ਲੈ ਕੇ ਆਂਦਾ, ਬਸ ਇੱਕ ਕੁਲਫੀ ਖਾਣੀ ਸੀ। ਇਹ ਕੀ ਹੋ ਰਿਹਾ?
ਬਾਅਦ ਚ ਤੈਨੂੰ ਮੈਂ ਲੱਤਾਂ ਮਾਰ ਮਾਰ ਕੇ ਜਗਾਊਂਗਾ। ਉਧਰ ਵੇਖੋ, ਉਹਨੇ ਟਾਈਮ ਲਾਇਆ ਹੋਇਆ, ਤਿੰਨ ਮਿੰਟ ਢਿੱਲੇ ਢਿੱਲੇ।
ਇਹ ਚੱਕਰ ਚੜ ਜਾਣਗੇ ਇਹਨੂੰ ਤਿੰਨ ਮਿੰਟ, ਉਹ ਵੇਖ ਟਾਈਮ ਲੈ, ਚੱਕਰ ਚੜ ਜਾਣਗੇ, ਰਹਿਣ ਦੇ ਬਸ ਕਰ। ਆਹ ਦੇਖੋ ਜੀ, ਮੈਂ ਤੇ ਸਰਬੱਤ ਇਸ ਤਰ੍ਹਾਂ ਕਿੰਨੂ ਖਾਂਦੇ ਆ, ਮੌਸਮੀ ਐ ਚੀਰ ਕੇ। ਜੂਸ ਕਿਵੇਂ ਪੀਣਾ ਪਤਾ ਹੈ? ਪੀ ਕੇ ਦਿਖਾਈ। ਸੋ ਗੁਰਮੁਖ ਪਿਆਰਿਓ, ਸਮਰ ਲਿਆ ਜੂਸ ਵਾਲੀ ਮਸ਼ੀਨ, ਕਹਿੰਦਾ ਜੂਸ ਕੱਢ ਕੇ ਪਿਆਉਣਾ। ਆਹ ਦੇਖੋ, ਹੱਥ ਵਾਲੀ ਹੈ ਨਾ, ਕਰੰਟ ਕਿੱਥੇ ਲੱਗਦਾ ਇਹਦੇ?
ਇਹਨੂੰ ਇੱਥੇ ਕਰੰਟ ਕਰੰਟ ਸਿੱਧਾ ਹੀ ਆ, ਸਿੱਧਾ ਬੈਠ
ਆਹ ਕੀ ਜੂਸ ਵਾਲੀ ਮਸ਼ੀਨ ਦੇਖ ਲਿਆ ਕਿੰਨੂ।
ਯਾਰ ਕੀ
ਦੇਖੋ ਇਹਦੇ ਵਿੱਚ ਪਾ ਕੇ ਐਵੇਂ ਮਸ਼ੀਨ ਬੜੀ ਤਕੜੀ ਹੈ, ਸਾਨੂੰ ਤਾਂ ਖੁੱਲਣੀ ਨਹੀਂ ਆਈ ਪਹਿਲਾਂ। ਸਮਰ ਨੇ ਦੱਸਿਆ ਐ ਕਰੋ।
ਪਹਿਲਾਂ ਵੀ ਕੱਢਿਆ ਸੀ ਆਪਾਂ ਜੂਸ।
ਲਓ ਵੀ, ਫਿੱਟ ਹੋ ਗਈ ਹੁਣ ਇਹ। ਹੁਣ ਇਹਦਾ ਆਹ ਹੈਗਾ stand hand
Handle handle
handle handle ਐ ਕੱਸ ਕੇ ਇੱਥੇ ਐਂ ਲਾ ਦੇਣਾ ਇਹਨੂੰ।
ਜਦੋਂ ਮਸ਼ੀਨ ਤੋਂ ਧੋਤੀ ਹੈ ਤੇ ਗਲਾਸ ਨਹੀਂ ਧੋ।
ਚਿਪ ਵੀ ਜਾਂਦਾ ਓਏ।
ਹਾਂਜੀ।
ਆਹ ਦੇਖੋ, ਇਹ ਚਿਪਦਾ ਥੱਲੇ ਐਵੇਂ, ਪੱਟਿਆ ਬਹੁਤ ਔਖਾ ਜਾਂਦਾ ਫਿਰ ਇਹ।
ਨਿੰਬੂ ਉਹ ਸੰਤ ਕੀ ਹੈ ਇਹ? ਕਿੰਨੂ ਮੌਸਮੀ ਚੀਰੇ ਇੱਧਰ ਲੈ।
ਮੌਸਮੀ।
ਦੋਨੋਂ ਐਵੇਂ ਖਾਂਦੇ ਆ ਪਾਪਾ ਤੇ ਮੈਂ।
ਆਪਾਂ ਥੋੜੀ ਐਵੇਂ ਖਾਂਦੇ ਆ।
ਪਾਪਾ ਜੀ ਖਾਧਾ ਸੀ ਨਾ ਹੋਣੀ ਐਵੇਂ? ਹਾਂ, ਖਾਧਾ। ਐਵੇਂ ਕਰਕੇ ਉਂਗਲਾਂ ਮਾਰੀ ਜਾਂਦੇ ਸੀ ਨਾ, ਤਾਂ ਇਹਦਾ ਹੱਥ ਗੰਦੇ ਹੋਏ।
ਜ਼ੋਰ ਦੀ ਨੱਪੂ ਫੁੱਲ।
ਮੇਰੇ ਵਾਸਤੇ ਬਣਾਇਆ ਇਹਦਾ।
ਨਿਕਲਣ ਲੱਗ ਗਿਆ। ਮੇਰਾ ਆਈਡੀਆ ਸੀ।
ਅੱਧਾ ਨਹੀਂ।
ਜੂਸ ਕੱਢ ਕੇ ਪੀ ਲਿਆ, ਹੁਣ ਬਸ ਸਮਰ ਲੱਗਿਆ ਪਿਆ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ, ਆਲੂ ਮਟਰ ਦੀ ਸਬਜ਼ੀ ਨਾਲ ਮਿਰਚਾਂ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਪਸੰਦ ਆਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਤੇ ਨਵੇਂ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।